ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕਵੈਸਟ ਆ, ਪਲੀਜ਼ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਆਂਗੇ। shimmer pasmina ਹੋਊਗਾ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਹੈਗਾ। ਪਹਿਲਾ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆਊਗਾ, ਸਕਰੀਨ ਤੇ ਆਪਾਂ ਨੰਬਰ ਲਾਵਾਂਗੇ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਤੱਕ ਮੰਗਵਾ ਸਕਦੇ ਹੋਗੇ। ਪਹਿਲਾ ਕਲਰ ਚੈੱਕ ਕਰੋ, ਨੇੜੇ ਤੋਂ ਆਪਾਂ ਕਰਕੇ ਤੁਹਾਨੂੰ ਦਿਖਾਉਂਦੇ ਆਂਗੇ। shimmer pasmina ਗਾ ਇਹ, ਰੂਬੀ ਦਾ shimmer pasmina ਮਿਲਣ ਵਾਲਾ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਮਸਲੀਨ ਦਾ ਰਹਿਣ ਵਾਲਾ ਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਦੁਪੱਟਾ ਗਾ, ਪ੍ਰਿੰਟ ਸੂਟ ਹੈਗਾ, ਪਿਓਰ ਪਸ਼ਮੀਨਾ ਗਾ ਇਹ। ਚੈੱਕ ਕਰ ਸਕਦੇ ਹੋ ਤੁਸੀਂ ਡਿਜ਼ਾਈਨਿੰਗ ਸੂਟ ਦੀ, ਵਿੱਚ ਸਾਈਨ ਹੋਊਗੀ ਇਹਦੇ, ਸ਼ਿਮਰ ਆ ਗਈ ਕਿਉਂਕਿ ਇਹ ਇਹ ਕਲਰ ਹੈਗਾ ਗਾ ਆਪਣੇ ਕੋਲੇ ਹਰਾ ਫਰੋਜੀ ਜਿਹਾ। ਮਸਲੀਨ ਦਾ ਦੁਪੱਟਾ ਰਹਿਣ ਵਾਲਾ, ਪਿਓਰ ਮਸਲੀਨ ਦਾ ਦੁਪੱਟਾ ਗਾ, ਪ੍ਰਿੰਟ ਦੁਪੱਟਾ, ਪ੍ਰਿੰਟ ਸੂਟ। ਕਿ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਇਹਨੂੰ ਜ਼ਿਆਦਾ ਹਾਈ ਫਾਈ ਬਣਾਉਣਾ ਗਾ ਤਾਂ ਤੁਸੀਂ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋਗੇ। ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈਗੀ ਇਹ ਬਹੁਤ ਜ਼ਿਆਦਾ ਸੋਹਣੀ। ਕਈ ਭੈਣਾਂ ਵਰਕ ਨੂੰ ਨਹੀਂ ਪਸੰਦ ਕਰਦੀਆਂ ਹੈਗੀਆਂ, ਉਹਨਾਂ ਲਈ ਬੈਸਟ ਕਲੈਕਸ਼ਨ ਹੈਗੀ ਇਹ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਅਗਲਾ ਜਿਹੜਾ ਸ਼ੇਡ ਹੋਊਗਾ ਉਹ ਇਹਦੇ ਵਿੱਚ ਹੋਊਗਾ ਆਪਣੇ ਕੋਲੇ ਰਾਣੀ, ਰਾਣੀ ਸ਼ੇਡ ਦਾ ਸੂਟ ਹੈਗਾ। ਨੇੜੇ ਤੋਂ ਆਪਾਂ ਤੁਹਾਨੂੰ ਕਰਕੇ ਦਿਖਾ ਦਿੰਦੇ ਆ। ਇਹਦੇ ਨਾਲ ਰਹਿਣ ਵਾਲਾ ਮਸਲੀਨ ਦਾ ਦੁਪੱਟਾ। ਤੀਜਾ ਕਲਰ ਇਹਦੇ ਵਿੱਚ ਆਪਣੇ ਕੋਲੇ ਆਉਣਾਗਾ ਮਸਟਰਡ, ਮਸਟਰਡ ਕਲਰ ਦਾ ਸੂਟ ਹੈਗਾ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈਗੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ, ਨੇੜੇ ਤੋਂ ਦਿਖਾਉਂਦੇ ਆਪਾਂ ਤੁਹਾਨੂੰ। ਇਹਦੇ ਨਾਲ ਵੀ ਰਹਿਣ ਵਾਲਾ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਆਹ ਵਾਲਾ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਇਹ ਸੀਗੇ ਆਪਣੇ ਕੋਲੇ ਤਿੰਨ ਕਲਰ ਸ਼ਿਮਰ ਪਸ਼ਮੀਨੇ ਦੇ ਵਿੱਚ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।